ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ। ਚਾਰ ਨਵੰਬਰ ਨੂੰ ਬਜਟ ਪੇਸ਼ ਕਰੇਗੀ ਕਾਰਨੀ ਸਰਕਾਰ, ਪਹਿਲਾਂ ਅਕਤੂਬਰ 'ਚ ਪੇਸ਼ ਕੀਤਾ ਜਾਣਾ ਸੀ ਬਜਟ। ਕ੍ਰਿਸਟੀਆ ਫਰੀਲੈਂਡ ਨੇ ਕੈਬਨਿਟ ਅਹੁਦੇ ਤੋਂ ਦਿੱਤਾ ਅਸਤੀਫਾ, ਅਗਲੀਆਂ ਸੰਘੀ ਚੋਣਾਂ ਵੀ ਨਾ ਲੜਨ ਦਾ ਕੀਤਾ ਐਲਾਨ। ਇਮੀਗ੍ਰੇਸ਼ਨ ਖੇਤਰ ਦੇ ਵਿੱਚ ਆਇਆ ਵੱਡਾ ਤੂਫਾਨ, ਅਸਾਈਲਮ ਦੇ ਦਾਅਵੇ ਹੋਣਗੇ ਰੱਦ। ਇਮੀਗ੍ਰੇਸ਼ਨ ਵਕੀਲਾਂ ਨੇ ਅਰਜ਼ੀਆਂ ਦੀ ਪ੍ਰੋਸੈਸਿੰਗ ਲਈ ਟੈਕਨੋਲੋਜੀ ਦੀ ਵਰਤੋਂ ਤੇ ਚੁੱਕੀਆਂ ਉਂਗਲਾਂ, ਟੈਕਨੋਲੋਜੀ ਕਰਕੇ ਕਈ ਤਰ੍ਹਾਂ ਦੇ ਵੀਜ਼ੇ ਹੋ ਰਹੇ ਨੇ ਰੱਦ। ਹੁਣ ਖਬਰਾਂ ਵਿਸਥਾਰ ਦੇ ਨਾਲ। ਚਾਰ ਨਵੰਬਰ ਨੂੰ ਕਾਰਨੀ ਸਰਕਾਰ ਬਜਟ ਪੇਸ਼ ਕਰਨ ਜਾ ਰਹੀ ਹੈ। ਪਹਿਲਾਂ ਇਹ ਬਜਟ ਅਕਤੂਬਰ ਦੇ ਵਿੱਚ ਪੇਸ਼ ਹੋਣਾ ਸੀ, ਪਰ ਹੁਣ ਇਹ ਐਲਾਨ ਕਰ ਦਿੱਤਾ ਗਿਆ ਹੈ ਵਿੱਤ ਮੰਤਰੀ ਫਰੈਂਸ਼ਾ ਫਿਲਿਪ ਸ਼ੈਂਪੇਨ ਦੇ ਵੱਲੋਂ ਕਿ ਚਾਰ ਨਵੰਬਰ ਨੂੰ, ਯਾਨੀ ਕਿ ਨਵੰਬਰ ਦੇ ਪਹਿਲੇ ਹੀ ਹਫ਼ਤੇ ਹੀ ਕਾਰਨੀ ਦੀ ਸਰਕਾਰ ਆਪਣਾ ਬਜਟ ਪੇਸ਼ ਕਰੇਗੀ। ਬਜਟ ਆਲਰੇਡੀ ਲੇਟ ਹੈ ਤੇ ਹੁਣ ਉਸ ਨੂੰ ਹੋਰ ਪਿੱਛੇ ਪਾਇਆ ਜਾ ਰਿਹਾ ਹੈ। ਲਿਬਰਲ ਸਰਕਾਰ ਆਪਣਾ ਅਗਲਾ ਫੈਡਰਲ ਬਜਟ ਨਵੰਬਰ ਦੀ ਸ਼ੁਰੂਆਤ ਦੇ ਵਿੱਚ ਪੇਸ਼ ਕਰੇਗੀ, ਜੋ ਨਵੇਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਦੇ ਹੇਠ ਪਹਿਲਾ ਬਜਟ ਹੋਵੇਗਾ। ਵਿੱਤ ਮੰਤਰੀ ਫਰੈਂਸ਼ਾ ਫਿਲਿਪ ਸ਼ੈਂਪੇਨ ਨੇ ਦੱਸਿਆ ਹੈ ਕਿ ਬਜਟ ਚਾਰ ਨਵੰਬਰ ਨੂੰ ਪੇਸ਼ ਕੀਤਾ ਜਾਵੇਗਾ। ਇਹ ਤਰੀਕ ਪਿਛਲੇ ਦੱਸੇ ਸਮੇਂ ਨਾਲੋਂ ਥੋੜੀ ਦੇਰ ਹੋਣ ਵਾਲੀ ਹੈ। ਮਾਰਕ ਕਾਰਨੀ ਨੇ ਮਈ 'ਚ ਆਖਿਆ ਸੀ ਕਿ ਬਜਟ ਅਕਤੂਬਰ 'ਚ ਆਵੇਗਾ ਤੇ ਹਾਲ ਹੀ ਦੇ ਵਿੱਚ ਕਈ ਮੰਤਰੀ ਵੀ ਇਹੀ ਗੱਲ ਕਹਿ ਰਹੇ ਨੇ। ਸੋਮਵਾਰ ਦੀ ਸਵੇਰ ਹਾਊਸ ਲੀਡਰ ਸਟੀਵਨ ਮੈਕਨਨ ਨੇ ਕਿਹਾ ਸੀ ਕਿ ਬਜਟ ਅਗਲੇ ਮਹੀਨੇ ਅਕਤੂਬਰ 'ਚ ਪੇਸ਼ ਹੋਵੇਗਾ, ਪਰ ਹੁਣ ਇਹ ਨਵੰਬਰ 'ਚ ਲਿਆਉਣ ਦਾ ਫੈਸਲਾ ਕੀਤਾ ਗਿਆ ਹੈ। ਆਮ ਤੌਰ ਤੇ ਫੈਡਰਲ ਬਜਟ ਹਰ ਸਾਲ ਸਪਰਿੰਗ ਦੇ ਵਿੱਚ ਆਉਂਦਾ ਹੈ, ਪਰ ਅਪ੍ਰੈਲ 'ਚ ਹੋਈਆਂ ਚੋਣਾਂ ਤੋਂ ਬਾਅਦ ਪਾਰਲੀਮੈਂਟ ਸਿਰਫ ਕੁਝ ਹਫ਼ਤਿਆਂ ਲਈ ਹੀ ਚੱਲੀ ਸੀ, ਇਸ ਲਈ ਇਸ ਵਾਰੀ ਬਜਟ ਨੂੰ ਫਾਲ ਤੱਕ ਖਿੱਚਣਾ ਪਿਆ। ਇਸ ਵਾਰੀ ਦੀ ਸਰਕਾਰ ਨੇ ਇਸ਼ਾਰਾ ਦਿੱਤਾ ਹੈ ਕਿ ਉਹ ਸਰਕਾਰੀ ਖਰਚਿਆਂ 'ਚ ਕਟੌਤੀ ਕਰਨਾ ਚਾਹੁੰਦੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਵਿੱਤ ਮੰਤਰੀ ਫਰੈਂਸ਼ਵਾ ਫਿਲਿਪ ਸ਼ੈਂਪੇਨ ਦੋਵਾਂ ਨੇ ਮੰਤਰੀਆਂ ਅਤੇ ਸਰਕਾਰੀ ਵਿਭਾਗਾਂ ਨੂੰ ਬਚਤ ਲੱਭਣ ਵਾਸਤੇ ਆਖਿਆ ਹੈ ਤੇ ਰੈਗੂਲੇਸ਼ਨਾਂ ਨੂੰ ਵੀ ਘਟਾਉਣ ਦੀ ਗੱਲ ਕਹੀ ਹੈ। ਸ਼ੈਂਪੇਨ ਨੇ ਸਰਕਾਰੀ ਅਧਿਕਾਰੀਆਂ ਨੂੰ ਕਿਹਾ ਹੈ ਕਿ ਉਹ ਸਰਕਾਰੀ ਠੇਕਿਆਂ ਦੀ ਸਮੀਖਿਆ ਕਰਨ ਤਾਂ ਜੋ ਹਰ ਪਾਸਿਓਂ ਬਚਤ ਕੀਤੀ ਜਾ ਸਕੇ। ਲਿਬਰਲ ਸਰਕਾਰ ਦਾ ਟੀਚਾ ਹੈ ਕਿ ਦੋ ਹਜ਼ਾਰ ਛੱਬੀ ਸਤਾਈ ਤੱਕ ਸਰਕਾਰੀ ਆਪਰੇਸ਼ਨਲ ਖਰਚਿਆਂ 'ਚ ਸਾਢੇ ਸੱਤ ਫੀਸਦੀ ਕਟੌਤੀ ਕੀਤੀ ਜਾਵੇ, ਦੋ ਹਜ਼ਾਰ ਸਤਾਈ ਅਠਾਈ 'ਚ ਦਸ ਫੀਸਦੀ ਤੇ ਦੋ ਹਜ਼ਾਰ ਅਠਾਈ ਉਨੱਤੀ 'ਚ ਪੰਦਰਾਂ ਫੀਸਦੀ ਦੀ ਕਟੌਤੀ ਹੋਵੇ। ਇਹਨਾਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਪ੍ਰਧਾਨ ਮੰਤਰੀ ਨੇ ਆਖਿਆ ਹੈ ਕਿ ਇਸ ਸਾਲ ਦਾ ਘਾਟਾ ਪਿਛਲੇ ਸਾਲ ਨਾਲੋਂ ਵੱਧ ਹੋਵੇਗਾ। ਪਿਛਲੇ ਵਾਰ ਜਦੋਂ ਸਰਕਾਰੀ ਹਿਸਾਬ ਕਿਤਾਬ ਸਾਹਮਣੇ ਆਏ ਸਨ ਤਾਂ ਘਾਟਾ ਇਕਾਹਠ ਇਸ਼ਾਰੀਆ ਨੌ ਬਿਲੀਅਨ ਡਾਲਰ ਸੀ। ਮਾਰਕ ਕਾਰਨੀ ਨੇ ਵਧੇ ਹੋਏ ਘਾਟੇ ਦੇ ਪਿੱਛੇ ਕਈ ਕਾਰਨ ਦੱਸੇ ਨੇ, ਜਿਵੇਂ ਕਿ ਅਮਰੀਕੀ ਟੈਰਿਫ ਕਾਰਨ ਉਦਯੋਗਾਂ ਲਈ ਦਿੱਤਾ ਗਿਆ ਸਹਾਇਤਾ ਪੈਕੇਜ, ਨਾਟੋ 'ਚ ਵਾਧੂ ਖਰਚੇ ਦੀ ਵਚਨਬੱਧਤਾ ਤੇ ਆਮਦਨ ਟੈਕਸ 'ਚ ਕਟੌਤੀ। ਕਾਰਨੀ ਦਾ ਕਹਿਣਾ ਹੈ ਕਿ ਇਹ ਖਰਚੇ ਦੇ ਨਾਲ-ਨਾਲ ਦੇਸ਼ ਨੂੰ ਲੰਮੇ ਸਮੇਂ ਲਈ ਮਜ਼ਬੂਤ ਬਣਾਉਣਗੇ। ਵਿੱਤ ਮੰਤਰੀ ਸ਼ੈਂਪੇਨ ਨੇ ਵੀ ਆਖਿਆ ਹੈ ਕਿ ਸਰਕਾਰ ਆਪਰੇਸ਼ਨਲ ਖਰਚਿਆਂ ਤੇ ਪੂੰਜੀ ਨਿਵੇਸ਼ਾਂ 'ਚ ਫਰਕ ਕਰੇਗੀ। ਉਹ ਆਪਰੇਸ਼ਨਲ ਖਰਚੇ ਘਟਾਉਣ ਤੇ ਪੂੰਜੀ ਨਿਵੇਸ਼ ਵਧਾਉਣ ਦੇ ਹੱਕ 'ਚ ਨੇ। ਸ਼ੈਂਪੇਨ ਦਾ ਕਹਿਣਾ ਹੈ ਕਿ ਅਸੀਂ ਆਪਣੇ ਰੋਜ਼ਮੱਰਾ ਖਰਚਿਆਂ 'ਚ ਕਠੋਰਤਾ ਵਰਤਾਂਗੇ ਤਾਂ ਜੋ ਅਸੀਂ ਵੱਡੀਆਂ ਨਿਵੇਸ਼ੀ ਯੋਜਨਾਵਾਂ ਕਰ ਸਕੀਏ। ਜਦੋਂ ਪੁੱਛਿਆ ਗਿਆ ਕਿ ਕਿਹੜੀਆਂ ਕਟੌਤੀਆਂ ਕੀਤੀਆਂ ਜਾਣਗੀਆਂ ਤਾਂ ਉਹਨਾਂ ਨੇ ਆਖਿਆ ਕਿ ਸਖਤ ਫੈਸਲੇ ਲੈਣੇ ਪੈਣਗੇ।
ਤੇ ਉਧਰ ਕੈਬਨਿਟ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਨਾਲ ਹੀ ਐਲਾਨ ਕੀਤਾ ਹੈ ਕਿ ਉਹ ਅਗਲੀਆਂ ਸੰਘੀ ਚੋਣਾਂ ਵੀ ਨਹੀਂ ਲੜਨਗੇ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਜਾਣਕਾਰੀ ਦਿੱਤੀ ਹੈ ਕਿ ਫਰੀਲੈਂਡ ਨੂੰ ਯੂਕਰੇਨ ਦੇ ਲਈ ਵਿਸ਼ੇਸ਼ ਪ੍ਰਤੀਨਿਧੀ ਵਜੋਂ ਲੰਮੇ ਸਮੇਂ ਤੋਂ ਮੰਤਰੀ ਨਿਯੁਕਤ ਕੀਤਾ ਜਾ ਰਿਹਾ ਹੈ।
ਟਰਾਂਸਪੋਰਟ ਤੇ ਅੰਦਰੂਨੀ ਵਪਾਰ ਮੰਤਰੀ ਕ੍ਰਿਸਟੀਆ ਫਰੀਲੈਂਡ ਯੂਕਰੇਨ ਦੇ ਲਈ ਕੈਨੇਡਾ ਦੇ ਵਿਸ਼ੇਸ਼ ਦੂਤ ਵਜੋਂ ਸੇਵਾ ਨਿਭਾਉਣ ਲਈ ਕੈਬਨਿਟ ਤੋਂ ਅਸਤੀਫਾ ਦੇ ਰਹੀ ਹੈ, ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਲਾਨ ਕੀਤਾ ਹੈ। ਫਰੀਲੈਂਡ ਨੇ ਆਪਣੇ ਅਸਤੀਫੇ ਦਾ ਐਲਾਨ ਕਰਦਿਆਂ ਹੋਇਆਂ ਇੱਕ ਬਿਆਨ 'ਚ ਕੂਟਨੀਤਿਕ ਨਿਯੁਕਤੀ ਦਾ ਕੋਈ ਜ਼ਿਕਰ ਨਹੀਂ ਕੀਤਾ, ਸਿਰਫ ਇਹ ਕਿਹਾ ਕਿ ਉਹ ਅਗਲੀਆਂ ਸੰਘੀ ਚੋਣਾਂ 'ਚ ਨਹੀਂ ਉਤਰੇਗੀ। ਉਹਨਾਂ ਲਿਖਿਆ ਹੈ ਕਿ ਬਹੁਤ ਸ਼ੁਕਰਗੁਜ਼ਾਰੀ ਤੇ ਥੋੜ੍ਹੇ ਜਿਹੇ ਦੁੱਖ ਨਾਲ ਮੈਂ ਅੱਜ ਕੈਬਨਿਟ ਤੋਂ ਅਸਤੀਫਾ ਦੇਣ ਤੇ ਆਪਣੀ ਜ਼ਿੰਦਗੀ ਦੇ ਇਸ ਅਧਿਆਇ ਤੇ ਪੰਨਾ ਪਲਟਣ ਦਾ ਫੈਸਲਾ ਕੀਤਾ ਹੈ। ਮੇਰਾ ਅਗਲੀਆਂ ਸੰਘੀ ਚੋਣਾਂ 'ਚ ਲੜਨ ਦਾ ਕੋਈ ਇਰਾਦਾ ਨਹੀਂ ਹੈ। ਕੈਨੇਡਾ ਅਮਰੀਕਾ ਵਪਾਰ ਮੰਤਰੀ ਡੋਮਿਨਿਕ ਲਬਲੈਂਕ ਅੰਤਰ ਸਰਕਾਰੀ ਮਾਮਲਿਆਂ ਦੇ ਮੰਤਰੀ ਵੀ ਨੇ ਤੇ ਫਰੀਲੈਂਡ ਤੋਂ ਅੰਦਰੂਨੀ ਵਪਾਰ ਪੋਰਟਫੋਲੀਓ ਸੰਭਾਲਣਗੇ, ਜਦਕਿ ਸਰਕਾਰੀ ਹਾਊਸ ਲੀਡਰ ਸਟੀਵਨ ਮੈਕਨਨ ਨਵੇਂ ਟਰਾਂਸਪੋਰਟ ਮੰਤਰੀ ਵਜੋਂ ਸੇਵਾ ਨਿਭਾਉਣਗੇ। ਦੋਵਾਂ ਮੰਤਰੀਆਂ ਨੇ ਮੰਗਲਵਾਰ ਦੇਰ ਰਾਤ ਰਾਈਡੋ ਹਾਲ ਦੇ ਵਿੱਚ ਆਪਣੀਆਂ ਨਵੀਆਂ ਭੂਮਿਕਾਵਾਂ ਲਈ ਸਹੁੰ ਚੁੱਕੀ। ਫਰੀਲੈਂਡ ਦਾ ਬਿਆਨ ਆਟਵਾ 'ਚ ਉਸ ਦੀ ਆਖਰੀ ਕੈਬਨਿਟ ਮੀਟਿੰਗ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਗਿਆ ਸੀ। ਫਰੀਲੈਂਡ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਮੀਟਿੰਗ ਤੋਂ ਬਾਅਦ ਬਾਹਰ ਨਿਕਲੇ ਅਤੇ ਇੱਕ ਦੂਜੇ ਦੇ ਆਲੇ ਦੁਆਲੇ ਬਾਹਾਂ ਬੰਨ੍ਹ ਕੇ ਮੁਸਕਰਾਉਂਦੇ ਹੋਏ ਨਜ਼ਰ ਆਏ ਤੇ ਹਾਲਵੇ ਦੇ ਵਿੱਚ ਉਡੀਕ ਕਰ ਰਹੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਵੀ ਨਹੀਂ ਦਿੱਤਾ ਤੇ ਨਾ ਹੀ ਕੋਈ ਸਵਾਲ ਸੁਣੇ। ਕਾਰਨੀ ਨੇ ਪਿਛਲੇ ਦਹਾਕੇ ਦੌਰਾਨ ਕੈਬਨਿਟ ਮੈਂਬਰ ਵਜੋਂ ਕੈਨੇਡਾ ਲਈ ਫਰੀਲੈਂਡ ਦੀ ਅਸਾਧਾਰਨ ਸੇਵਾ ਲਈ ਧੰਨਵਾਦ ਕੀਤਾ ਸੀ। ਉਸ ਦੀ ਬਹੁਪੱਖੀਤਾ, ਕੱਚੀ ਬੁੱਧੀ ਤੇ ਸਿਧਾਂਤਕ ਲੀਡਰਸ਼ਿਪ ਦੀ ਵੀ ਪ੍ਰਸ਼ੰਸਾ ਕੀਤੀ। ਉਹਨਾਂ ਆਖਿਆ, ਮੈਂ ਕ੍ਰਿਸਟੀਆ ਨੂੰ ਸੰਸਦ ਮੈਂਬਰ ਵਜੋਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਇਲਾਵਾ ਯੂਕਰੇਨ ਦੇ ਪੁਨਰ ਨਿਰਮਾਣ ਲਈ ਕੈਨੇਡਾ ਦੇ ਨਵੇਂ ਵਿਸ਼ੇਸ਼ ਪ੍ਰਤੀਨਿਧੀ ਵਜੋਂ ਸੇਵਾ ਕਰਨ ਲਈ ਕਿਹਾ। ਯੂਕਰੇਨ ਤੇ ਇਸ ਦੀ ਆਰਥਿਕਤਾ ਦੇ ਡੂੰਘੇ ਸੰਬੰਧਾਂ ਅਤੇ ਸਮਝ ਦੇ ਨਾਲ ਸਾਬਕਾ ਜੀ ਸੱਤ ਵਿੱਤ, ਵਿਦੇਸ਼ ਮਾਮਲਿਆਂ ਅਤੇ ਅੰਤਰਰਾਸ਼ਟਰੀ ਵਪਾਰ ਮੰਤਰੀ ਵਜੋਂ ਕ੍ਰਿਸਟੀਆ ਯੂਕਰੇਨੀਆਂ ਦੇ ਬਿਹਤਰ ਭਵਿੱਖ ਅਤੇ ਯੂਰਪ 'ਚ ਸ਼ਾਂਤੀ ਵੱਲ ਇਸ ਸਮੇਂ ਸਿਰ ਅਤੇ ਜ਼ਰੂਰੀ ਕੰਮ ਲਈ ਸੱਚਮੁੱਚ ਵਿਲੱਖਣ ਤੌਰ ਤੇ ਸਥਿਤ ਹੈ। ਮਈ 'ਚ ਕਾਰਨੀ ਦੇ ਮੰਤਰੀ ਮੰਡਲ 'ਚ ਨਿਯੁਕਤ ਹੋਣ ਤੋਂ ਪਹਿਲਾਂ ਫਰੀਲੈਂਡ ਨੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਧੀਨ ਕਈ ਉੱਚ ਪ੍ਰੋਫਾਈਲ ਮੰਤਰੀ ਭੂਮਿਕਾਵਾਂ ਨਿਭਾਈਆਂ, ਜਿਸ 'ਚ ਉਹਨਾਂ ਦਾ ਉਪ ਪ੍ਰਧਾਨ ਮੰਤਰੀ ਵੀ ਸ਼ਾਮਲ ਹੈ। ਉਸਨੇ ਦੋ ਹਜ਼ਾਰ ਚੌਵੀ ਦੇ ਅਖੀਰ 'ਚ ਨਾਟਕੀ ਢੰਗ ਦੇ ਨਾਲ ਟਰੂਡੋ ਦੀ ਕੈਬਨਿਟ ਤੋਂ ਅਸਤੀਫਾ ਦੇਣ ਤੋਂ ਪਹਿਲਾਂ ਅੰਤਰਰਾਸ਼ਟਰੀ ਵਪਾਰ ਮੰਤਰੀ, ਵਿਦੇਸ਼ ਮੰਤਰੀ ਤੇ ਵਿੱਤ ਮੰਤਰੀ ਵਜੋਂ ਸੇਵਾ ਨਿਭਾਈ, ਜਦਕਿ ਟਰੂਡੋ ਦੀਆਂ ਆਰਥਿਕ ਨੀਤੀਆਂ ਦੇ ਵਿਰੋਧ 'ਚ ਆਪਣਾ ਨਵੀਨਤਮ ਸੰਘੀ ਬਜਟ ਪੇਸ਼ ਕਰਨ ਤੋਂ ਕੁਝ ਘੰਟੇ ਪਹਿਲਾਂ ਹੀ ਅਸਤੀਫਾ ਦਿੱਤਾ ਗਿਆ ਸੀ। ਫਿਰ ਜਨਵਰੀ ਦੇ ਵਿੱਚ ਟਰੂਡੋ ਨੇ ਅਸਤੀਫਾ ਦੇ ਦਿੱਤਾ ਤੇ ਲੀਡਰਸ਼ਿਪ ਦੀ ਦੌੜ ਦੇ ਵਿੱਚ ਫਰੀਲੈਂਡ ਕਾਰਨੀ ਤੋਂ ਹਾਰ ਗਈ। ਫਰੀਲੈਂਡ ਪਹਿਲੀ ਵਾਰ ਦੋ ਹਜ਼ਾਰ ਤੇਰਾਂ ਦੀ ਉਪ ਚੋਣ 'ਚ ਆਪਣੇ ਟੋਰਾਂਟੋ ਖੇਤਰ ਤੋਂ ਚੁਣੀ ਗਈ ਸੀ ਤੇ ਅਗਲੀਆਂ ਚਾਰ ਚੋਣਾਂ ਦੇ ਵਿੱਚ ਜਿੱਤਦੀ ਰਹੀ। ਫਰੀਲੈਂਡ ਯੂਕਰੇਨੀ ਮੂਲ ਦੀ ਹੈ ਤੇ ਭਾਸ਼ਾ ਵੀ ਚੰਗੀ ਤਰ੍ਹਾਂ ਬੋਲਦੀ ਹੈ। ਫਰੀਲੈਂਡ ਨੇ ਰਾਜਨੀਤੀ 'ਚ ਆਉਣ ਤੋਂ ਪਹਿਲਾਂ ਮਾਸਕੋ 'ਚ ਕਈ ਸਾਲਾਂ ਤੱਕ ਪੱਤਰਕਾਰ ਵਜੋਂ ਕੰਮ ਕੀਤਾ ਸੀ।
ਕਿਧਰੇ ਕੈਨੇਡਾ ਦੇ ਇਮੀਗ੍ਰੇਸ਼ਨ ਖੇਤਰ ਦੇ ਵਿੱਚ ਵੱਡਾ ਤੂਫਾਨ ਆ ਰਿਹਾ ਹੈ। ਇਸ ਨਾਲ ਲੱਖਾਂ ਲੋਕਾਂ ਦੇ ਸੁਪਨੇ ਤਬਾਹ ਹੋ ਸਕਦੇ ਨੇ। ਅਸਾਈਲਮ ਦਾ ਦਾਅਵਾ ਕਰਨ ਵਾਲੇ ਬਹੁਤ ਸਾਰੇ ਲੋਕਾਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ ਤੇ ਇਮੀਗ੍ਰੇਸ਼ਨ ਖੇਤਰ ਦੇ ਵਿੱਚ ਹੋਰ ਵੀ ਕਈ ਤਬਦੀਲੀਆਂ ਆ ਰਹੀਆਂ ਨੇ।
ਹਾਊਸ ਆਫ ਕਾਮਨਸ ਦਾ ਇਜਲਾਸ ਆਰੰਭ ਹੋ ਚੁੱਕਿਆ ਹੈ ਤੇ ਲਿਬਰਲ ਸਰਕਾਰ ਬਿੱਲ ਸੀ ਟੂ ਪਾਸ ਕਰਵਾਉਣ ਦੀ ਕਾਹਲੀ ਦੇ ਵਿੱਚ ਨਜ਼ਰ ਆ ਰਹੀ ਹੈ। ਬਿੱਲ ਪਾਸ ਹੋਣ ਮਗਰੋਂ ਇੱਕ ਸਾਲ ਤੋਂ ਵੱਧ ਸਮਾਂ ਕੈਨੇਡਾ 'ਚ ਲੰਘਾ ਚੁੱਕੇ ਵਿਦੇਸ਼ੀ ਨਾਗਰਿਕ ਅਸਾਈਲਮ ਕਲੇਮ ਨਹੀਂ ਕਰ ਸਕਣਗੇ ਤੇ ਮੁਲਕ 'ਚ ਆਰਜ਼ੀ ਤੌਰ ਤੇ ਮੌਜੂਦ ਤੀਹ ਲੱਖ ਤੋਂ ਵੱਧ ਲੋਕਾਂ ਦੇ ਵੀਜ਼ੇ ਜਾਂ ਵਰਕ ਪਰਮਿਟ ਧੜਾਧੜ ਰੱਦ ਕਰਨ ਦੀ ਤਾਕਤ ਇਮੀਗ੍ਰੇਸ਼ਨ ਮਹਿਕਮੇ ਨੂੰ ਮਿਲ ਜਾਵੇਗੀ। ਸਿਰਫ ਇੰਨਾ ਹੀ ਨਹੀਂ, ਇਮੀਗ੍ਰੇਸ਼ਨ ਅਰਜ਼ੀਆਂ ਦਾ ਬੈਕਲੌਗ ਇੱਕੋ ਝਟਕੇ 'ਚ ਖਤਮ ਕਰਨ ਦੇ ਮਕਸਦ ਤਹਿਤ ਸਟੀਫਨ ਹਾਰਪਰ ਸਰਕਾਰ ਵਰਗਾ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਬੀਤੇ ਜੂਨ ਮਹੀਨੇ ਦੌਰਾਨ ਸੰਸਦ 'ਚ ਪੇਸ਼ Strong Borders Act study visa ਤੇ ਕੈਨੇਡਾ ਪੁੱਜੇ ਉਹਨਾਂ ਪੰਜਾਬੀ ਨੌਜਵਾਨਾਂ ਦੇ ਰਾਹ ਦੇ ਵਿੱਚ ਕੰਡੇ ਵਿਛਾ ਸਕਦਾ ਹੈ ਜੋ ਪੀਆਰ ਲੈਣ ਦੇ ਵਿੱਚ ਸਫਲ ਨਹੀਂ ਹੁੰਦੇ ਤੇ ਆਖਰਕਾਰ ਅਸਾਈਲਮ ਕਲੇਮ ਜਾਂ ਐਲਐਮਆਈਏ ਵਰਗੇ ਤਰੀਕਿਆਂ ਦੀ ਵਰਤੋਂ ਕਰਦੇ ਨੇ। ਬਿੱਲ ਸੀ ਟੂ ਫੈਡਰਲ ਸਰਕਾਰ ਦੀਆਂ ਤਾਕਤਾਂ 'ਚ ਅਥਾਹ ਵਾਧਾ ਕਰਦਾ ਹੈ, ਜਿਨ੍ਹਾਂ ਰਾਹੀਂ ਨਵੀਆਂ ਅਰਜ਼ੀਆਂ ਦੀ ਪ੍ਰੋਸੈਸਿੰਗ ਸਿੱਧੇ ਤੌਰ ਤੇ ਰੱਦ ਕੀਤੀ ਜਾ ਸਕੇਗੀ। ਮਾਰਕ ਕਾਰਨੀ ਦੀ ਸਰਕਾਰ 'ਚ ਇਮੀਗ੍ਰੇਸ਼ਨ ਮੰਤਰੀ ਦਾ ਅਹੁਦਾ ਸੰਭਾਲਣ ਵਾਲੀ ਨੋਵਾ ਸਕੋਸ਼ੀਆ ਤੋਂ ਐਮਪੀ ਲੀਨਾ ਡਿਆਬ ਹੁਣ ਜਨਤਕ ਤੌਰ ਤੇ ਸਰਗਰਮ ਨਜ਼ਰ ਨਹੀਂ ਆਈ, ਪਰ ਮਾਹਰਾਂ ਨੇ ਖਦਸ਼ਾ ਜ਼ਾਹਰ ਕੀਤਾ ਹੈ ਕਿ ਇਹ ਤੂਫਾਨ ਆਉਣ ਤੋਂ ਪਹਿਲਾਂ ਵਾਲੀ ਸ਼ਾਂਤੀ ਹੋ ਸਕਦੀ ਹੈ। ਕੈਨੇਡਾ 'ਚੋਂ ਕੱਢੇ ਜਾਣ ਵਾਲਿਆਂ ਦੀ ਗਿਣਤੀ ਵਧਣ ਦਾ ਸੰਕੇਤ ਇਸ ਗੱਲ ਤੋਂ ਵੀ ਮਿਲਦਾ ਹੈ ਕਿ ਇਮੀਗ੍ਰੇਸ਼ਨ ਵਿਭਾਗ ਤਿੰਨ ਹਜ਼ਾਰ ਤੋਂ ਵੱਧ ਮੁਲਾਜ਼ਮਾਂ ਦੀ ਛਾਂਟੀ ਕਰ ਰਿਹਾ ਹੈ, ਜਦਕਿ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵਿੱਚ ਇੱਕ ਹਜ਼ਾਰ ਨਵੇਂ ਅਫਸਰਾਂ ਦੀ ਭਰਤੀ ਕੀਤੀ ਜਾ ਰਹੀ ਹੈ। ਟੋਰਾਂਟੋ ਸਟਾਰ ਵੱਲੋਂ ਪ੍ਰਕਾਸ਼ਿਤ ਰਿਪੋਰਟ ਮੁਤਾਬਿਕ ਆਉਂਦੇ ਦੋ ਸਾਲ ਦੌਰਾਨ ਸਰਕਾਰ ਦਾ ਸਭ ਤੋਂ ਵੱਧ ਜ਼ੋਰ ਟੈਂਪਰੇਰੀ ਰੈਜ਼ੀਡੈਂਟਸ ਨੂੰ ਕੈਨੇਡਾ ਵਿੱਚੋਂ ਕੱਢਣ ਤੇ ਰਹੇਗਾ। ਸਰਕਾਰ ਵੱਲੋਂ ਅਖਤਿਆਰ ਕੀਤੇ ਜਾਣ ਵਾਲੇ ਤਰੀਕਿਆਂ ਬਾਰੇ ਸਪਸ਼ਟ ਜਾਣਕਾਰੀ ਕਾਨੂੰਨ ਪਾਸ ਹੋਣ ਤੋਂ ਬਾਅਦ ਹੀ ਸਾਹਮਣੇ ਆ ਸਕਦੀ ਹੈ, ਪਰ ਕਿਆਸ ਲਗਾਏ ਜਾ ਰਹੇ ਨੇ ਕਿ ਮੁੱਢਲੇ ਗੇੜ ਦੇ ਵਿੱਚ ਦੋ ਜਾਂ ਤਿੰਨ ਲੱਖ ਵਿਦੇਸ਼ੀ ਨਾਗਰਿਕਾਂ ਨੂੰ ਜਹਾਜ਼ ਚੜ੍ਹਾਉਣ ਦਾ ਟੀਚਾ ਮਿੱਥਿਆ ਗਿਆ ਹੈ। ਕਾਬਿਲੇ ਗੌਰ ਹੈ ਕਿ ਕੰਜ਼ਰਵੇਟਿਵ ਆਗੂ ਪੀਅਰ ਪੋਲੀਏਵ ਇਮੀਗ੍ਰੇਸ਼ਨ ਦੇ ਮੁੱਦੇ ਤੇ ਲਗਾਤਾਰ ਸਰਕਾਰ ਨੂੰ ਘੇਰਨ ਦੇ ਯਤਨ ਕਰ ਰਹੇ ਨੇ ਤੇ ਇਸ ਵਾਰ ਹਾਊਸ ਆਫ ਕਾਮਨਸ ਦੇ ਵਿੱਚ ਪ੍ਰਵਾਸੀਆਂ ਦਾ ਮੁੱਦਾ ਭਖਵੀਂ ਬਹਿਸ ਦਾ ਆਧਾਰ ਬਣ ਸਕਦਾ ਹੈ। ਵੈਨਕੂਵਰ ਦੇ ਇਮੀਗ੍ਰੇਸ਼ਨ ਵਕੀਲ ਜੋਨਾਥਨ ਲੈਬੋਸ਼ ਦਾ ਕਹਿਣਾ ਹੈ ਕਿ ਨਵੀਂ ਇਮੀਗ੍ਰੇਸ਼ਨ ਮੰਤਰੀ ਨੂੰ ਆਪਣੇ ਵਿਭਾਗ ਵੱਲੋਂ ਰੈੱਡ ਟੇਪ ਵੀ ਖਤਮ ਕਰਨੀ ਚਾਹੀਦੀ ਹੈ ਤੇ ਯਕੀਨੀ ਬਣਾਇਆ ਜਾਵੇ ਕਿ ਇਮੀਗ੍ਰੇਸ਼ਨ ਪ੍ਰਕਿਰਿਆ ਦੇ ਨਾਲ ਸੰਬੰਧਿਤ ਫੈਸਲੇ ਬਿਲਕੁਲ ਸਪਸ਼ਟ ਹੋਣਗੇ। ਮਿਸਾਲ ਪੇਸ਼ ਕਰਦਿਆਂ ਉਹਨਾਂ ਆਖਿਆ ਕਿ ਐਡਮਿੰਟਨ ਦੇ ਪ੍ਰੋਸੈਸਿੰਗ ਸੈਂਟਰ ਦੇ ਵਿੱਚ ਵਰਕ ਪਰਮਿਟ ਦੀ ਮਿਆਦ 'ਚ ਵਾਧਾ ਕਰਵਾਉਣਾ ਟੇਢੀ ਖੀਰ ਸਾਬਤ ਹੁੰਦਾ ਹੈ।
ਤੇ ਉਧਰ ਦੂਜੇ ਬੰਨੇ ਇਮੀਗ੍ਰੇਸ਼ਨ ਵਕੀਲਾਂ ਨੇ ਅਰਜ਼ੀਆਂ ਦੀ ਪ੍ਰੋਸੈਸਿੰਗ ਦੇ ਲਈ ਟੈਕਨੋਲੋਜੀ ਦੀ ਵਰਤੋਂ ਦੇ ਉੱਤੇ ਚਿੰਤਾ ਜ਼ਾਹਰ ਕੀਤੀ ਹੈ। ਚਿੰਤਾਵਾਂ ਦੇ ਵਿੱਚ ਅਫਸਰਾਂ ਦੇ ਵੱਲੋਂ ਗੁੰਝਲਦਾਰ ਇਮੀਗ੍ਰੇਸ਼ਨ ਫੈਸਲੇ ਮਿੰਟਾਂ ਦੇ ਵਿੱਚ ਲੈਣਾ ਵੀ ਸ਼ਾਮਿਲ ਹੈ। ਮੰਨਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਲੋਕਾਂ ਦਾ ਵੀਜ਼ਾ ਰੱਦ ਕੀਤਾ ਜਾ ਰਿਹਾ ਹੈ, ਜਿਸ ਪਿੱਛੇ ਕੋਈ ਵਾਜਬ ਕਾਰਨ ਵੀ ਨਹੀਂ ਦੱਸਿਆ ਜਾ ਰਿਹਾ ਤੇ ਮੰਨਿਆ ਜਾਂਦਾ ਹੈ ਕਿ ਇਹ ਟੈਕਨੋਲੋਜੀ ਕਰਕੇ ਹੋਇਆ ਹੈ।
ਇਮੀਗ੍ਰੇਸ਼ਨ ਪੇਸ਼ੇਵਰਾਂ ਤੇ ਕੈਨੇਡਾ 'ਚ ਦਾਖਲ ਹੋਣ ਲਈ ਅਰਜ਼ੀ ਦੇਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਰਿਫਿਊਜ਼ਲ ਲੈਟਰ ਪੜ੍ਹ ਕੇ ਇਹ ਸੋਚਣ ਲਈ ਮਜਬੂਰ ਹੋ ਰਹੇ ਨੇ ਕਿ ਉਹਨਾਂ ਦੇ ਕੇਸਾਂ ਦੀ ਕਿਸੇ ਮਨੁੱਖ ਦੁਆਰਾ ਪੂਰੀ ਤਰ੍ਹਾਂ ਤੇ ਸਹੀ ਢੰਗ ਨਾਲ ਸਮੀਖਿਆ ਕੀਤੀ ਜਾ ਰਹੀ ਹੈ। ਟੋਰਾਂਟੋ ਦੇ ਇਮੀਗ੍ਰੇਸ਼ਨ ਵਕੀਲ ਮਾਰੀਓ ਬੈਲਸੀਮੋ ਨੂੰ ਕਈ ਐਗਜ਼ਾਮਪਲਸ ਦੇਖਣ ਤੋਂ ਬਾਅਦ ਚਿੰਤਾਵਾਂ ਹੋਣ ਲੱਗੀਆਂ, ਜਿਵੇਂ ਕਿ ਇੱਕ ਕੇਸ 'ਚ ਅਧਿਕਾਰੀ ਨੇ ਇਸ ਆਧਾਰ ਤੇ ਅਰਜ਼ੀ ਰੱਦ ਕਰ ਦਿੱਤੀ ਸੀ ਕਿ ਕੋਈ ਜਨਮ ਸਰਟੀਫਿਕੇਟ ਸ਼ਾਮਿਲ ਨਹੀਂ ਕੀਤਾ ਗਿਆ। ਹਾਲਾਂਕਿ ਮਾਰੀਓ ਮੁਤਾਬਿਕ ਜਨਮ ਸਰਟੀਫਿਕੇਟ ਦੀ ਇੱਕ ਕਾਪੀ ਅਰਜ਼ੀ ਦੇ ਨਾਲ ਨੱਥੀ ਕੀਤੀ ਗਈ ਸੀ। ਬਲਸੀਮੋ ਵਰਗੇ ਇਮੀਗ੍ਰੇਸ਼ਨ ਪੇਸ਼ੇਵਰ ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਵੱਲੋਂ ਕੰਪਿਊਟਰ ਸਹਾਇਤਾ ਪ੍ਰਾਪਤ ਫੈਸਲਾ ਲੈਣ ਵਾਲੀ ਤਕਨਾਲੋਜੀ ਦੀ ਵਰਤੋਂ ਨੂੰ ਸਮੱਸਿਆ ਵਜੋਂ ਦਰਸਾ ਰਹੇ ਨੇ।
ਹਾਲਾਂਕਿ I R C C ਇਹ ਮੰਨਦਾ ਹੈ ਕਿ ਉਸਨੇ ਕੰਪਿਊਟਰ ਪ੍ਰੋਗਰਾਮ ਵਿਕਸਿਤ ਕੀਤੇ ਨੇ ਜੋ ਅਧਿਕਾਰੀਆਂ ਨੂੰ ਅਰਜ਼ੀਆਂ ਨੂੰ ਤੇਜ਼ੀ ਨਾਲ ਛਾਂਟਣ ਅਤੇ ਪ੍ਰਕਿਰਿਆ ਕਰਨ ਦੀ ਆਗਿਆ ਦਿੰਦੇ ਨੇ, ਪਰ ਮਹਿਕਮਾ ਇਸ ਵਿਚਾਰ ਨੂੰ ਰੱਦ ਕਰਦਾ ਹੈ ਕਿ ਇਹ ਪ੍ਰੋਗਰਾਮ ਅਧਿਕਾਰੀਆਂ ਦੀਆਂ ਸਮੀਖਿਆਵਾਂ ਦੀ ਸੰਪੂਰਨਤਾ ਨੂੰ ਪ੍ਰਭਾਵਿਤ ਕਰਦੇ ਨੇ। I R C C ਦਾ ਕਹਿਣਾ ਹੈ ਕਿ ਮਨੁੱਖੀ ਅਧਿਕਾਰੀ ਇਮੀਗ੍ਰੇਸ਼ਨ ਮਾਮਲਿਆਂ ਦੇ ਲਈ ਯੋਗਤਾ ਤੇ ਸਵੀਕਾਰਯੋਗਤਾ ਬਾਰੇ ਅੰਤਿਮ ਫੈਸਲਾ ਲੈਂਦੇ ਨੇ। ਇਮੀਗ੍ਰੇਸ਼ਨ ਮੰਤਰਾਲੇ ਨੇ ਮੀਡੀਆ ਨੂੰ ਇੱਕ ਈਮੇਲ ਬਿਆਨ ਦੇ ਵਿੱਚ ਆਖਿਆ ਹੈ ਕਿ ਬਿਨੈਕਾਰ ਸ਼ਰਤਾਂ ਨੂੰ ਪੂਰਾ ਕਰਦਾ ਹੈ ਜਾਂ ਨਹੀਂ, ਇਸ ਬਾਰੇ ਫੈਸਲੇ ਉੱਚ ਸਿਖਲਾਈ ਪ੍ਰਾਪਤ ਅਧਿਕਾਰੀਆਂ ਦੁਆਰਾ ਲਏ ਜਾਂਦੇ ਨੇ, ਜੋ ਹਰੇਕ ਅਰਜ਼ੀ ਦਾ ਸੰਬੰਧਿਤ ਮਾਪਦੰਡਾਂ ਨਾਲ ਮੁਲਾਂਕਣ ਕਰਦੇ ਨੇ। ਪਰ ਕਈ ਇਮੀਗ੍ਰੇਸ਼ਨ ਪੇਸ਼ੇਵਰਾਂ ਨੇ ਮੀਡੀਆ ਨੂੰ ਦੱਸਿਆ ਹੈ ਕਿ ਉਹ ਚਿੰਤਿਤ ਨੇ ਕਿ ਕੁਝ I R C C ਅਧਿਕਾਰੀ ਸਾਰੇ ਜਮ੍ਹਾਂ ਕੀਤੇ ਦਸਤਾਵੇਜ਼ਾਂ ਦੀ ਜਾਂਚ ਕੀਤੇ ਬਿਨਾਂ ਅਰਜ਼ੀਆਂ ਨੂੰ ਰੱਦ ਕਰ ਰਹੇ ਨੇ। I R C C ਲਈ ਇੱਕ ਰਿਟਾਇਰ ਸੀਨੀਅਰ ਇਮੀਗ੍ਰੇਸ਼ਨ ਅਧਿਕਾਰੀ ਐਨੀ ਬਿਊਡੋਇਨ, ਜੋ ਹੁਣ ਇੱਕ ਇਮੀਗ੍ਰੇਸ਼ਨ ਸਲਾਹਕਾਰ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਜ਼ਰੂਰੀ ਹੈ ਅਧਿਕਾਰੀ ਫਾਈਲ ਦੇ ਵਿੱਚ ਹਰ ਇੱਕ ਦਸਤਾਵੇਜ਼ ਨੂੰ ਵੇਖੇ ਤੇ ਅਜਿਹਾ ਨਹੀਂ ਕੀਤਾ ਜਾ ਰਿਹਾ। ਇਮੀਗ੍ਰੇਸ਼ਨ ਮਹਿਕਮੇ ਨੂੰ ਬੈਕਲੌਗ ਤੇ ਲੰਮੇ ਪ੍ਰੋਸੈਸਿੰਗ ਸਮੇਂ ਨਾਲ ਨਜਿੱਠਣ ਲਈ ਭਾਰੀ ਜਨਤਕ ਦਬਾਅ ਦਾ ਸਾਹਮਣਾ ਕਰਨਾ ਪਿਆ, ਜਿਸ 'ਚ ਕੁਝ ਮਾਮਲਿਆਂ 'ਚ ਸਾਲ ਲੱਗ ਸਕਦੇ ਨੇ। ਮਹਿਕਮੇ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ I R C C ਦੇ ਸਿਸਟਮਾਂ 'ਚ ਦੋ ਪੁਆਇੰਟ ਦੋ ਮਿਲੀਅਨ ਤੋਂ ਵੱਧ ਅਰਜ਼ੀਆਂ ਨੇ। ਇਨ੍ਹਾਂ ਵਿੱਚੋਂ ਨੌ ਲੱਖ ਇੱਕ ਹਜ਼ਾਰ ਤੋਂ ਵੱਧ ਨੇ ਪ੍ਰਕਿਰਿਆ ਲਈ ਵਿਭਾਗ ਦੇ ਸਮੇਂ ਦੇ ਮਾਪਦੰਡਾਂ ਨੂੰ ਪਾਰ ਕਰ ਲਿਆ ਸੀ ਤੇ ਉਹਨਾਂ ਨੂੰ ਬੈਕਲੌਗ ਮੰਨਿਆ ਗਿਆ ਸੀ। ਇੱਕ ਈਮੇਲ 'ਚ I R C C ਨੇ ਆਖਿਆ ਹੈ ਕਿ ਐਡਵਾਂਸਡ ਵਿਸ਼ਲੇਸ਼ਣ ਡੇਟਾ ਦੇ ਵਿੱਚ ਪੈਟਰਨਾਂ ਨੂੰ ਲੱਭਣ ਲਈ ਮਸ਼ੀਨ ਲਰਨਿੰਗ ਟੈਕਨੋਲੋਜੀ ਦੀ ਵਰਤੋਂ ਕਰਦਾ ਹੈ। ਮਨੁੱਖੀ ਸਮੀਖਿਆ ਕਦਮ ਲਈ I R C C ਨੇ ਚਿਨੂਕ ਨਾਮਕ ਇੱਕ ਸਪਰੈੱਡਸ਼ੀਟ ਆਧਾਰਿਤ ਟੂਲ ਵਿਕਸਿਤ ਕੀਤਾ ਹੈ, ਜਿਸ ਨੂੰ ਅਧਿਕਾਰੀਆਂ ਨੂੰ ਇੱਕੋ ਸਮੇਂ ਕਈ ਮਾਮਲਿਆਂ ਦੀ ਜਾਂਚ ਕਰਨ ਦੀ ਆਗਿਆ ਦਿੱਤੀ ਗਈ। I R C C Chinook ਨੂੰ ਅਧਿਕਾਰੀ ਲਈ ਪ੍ਰਦੂਸ਼ਿਤ ਜਾਣਕਾਰੀ ਨੂੰ ਸਰਲ ਬਣਾਉਣ ਲਈ ਇੱਕ ਸਾਧਨ ਵਜੋਂ ਦਰਸਾਉਂਦਾ ਹੈ। ਏਜੰਸੀ ਇਸ ਗੱਲ ਤੇ ਜ਼ੋਰ ਦਿੰਦੀ ਹੈ ਕਿ ਇਹ ਸਾਧਨ ਖੁਦ ਫੈਸਲੇ ਨਹੀਂ ਲੈਂਦਾ ਜਾਂ ਸਿਫਾਰਿਸ਼ ਨਹੀਂ ਕਰਦਾ। ਪਰ ਇਮੀਗ੍ਰੇਸ਼ਨ ਵਕੀਲ ਬਲਸੀਮੋ ਨੇ I R C C ਦੁਆਰਾ ਨਈ ਤਕਨਾਲੋਜੀ ਦੀ ਵਰਤੋਂ ਤੇ ਸੰਸਦ ਮੈਂਬਰਾਂ ਨੂੰ ਬੇਨਤੀਆਂ ਕੀਤੀਆਂ ਨੇ। ਉਹਨਾਂ ਨੂੰ ਚਿੰਤਾ ਹੈ ਕਿ ਇਹ ਅਧਿਕਾਰੀਆਂ ਨੂੰ ਅਰਜ਼ੀਆਂ ਦੇ ਕੁਝ ਹਿੱਸਿਆਂ ਨੂੰ ਗਵਾਉਣ ਜਾਂ ਛੱਡਣ ਲਈ ਪ੍ਰੇਰਿਤ ਕਰ ਸਕਦਾ ਹੈ। ਤੇਰਾਂ ਅਗਸਤ ਨੂੰ I R C C ਨੂੰ ਇੱਕ ਖੁੱਲ੍ਹੇ ਪੱਤਰ 'ਚ ਕੈਨੇਡੀਅਨ ਇਮੀਗ੍ਰੇਸ਼ਨ ਵਕੀਲ ਐਸੋਸੀਏਸ਼ਨ ਨੇ ਲਿਖਿਆ ਕਿ ਫੈਸਲਾ ਲੈਣ ਵਾਲਿਆਂ ਦੀ ਸਹਾਇਤਾ ਲਈ ਸਵੈਚਲਿਤ ਅਤੇ ਵਿਸ਼ਲੇਸ਼ਣਾਤਮਕ ਸਾਧਨਾਂ ਦੀ ਸ਼ੁਰੂਆਤ ਸਾਡੀ ਰਾਏ 'ਚ ਸਿੱਧੇ ਤੌਰ ਤੇ ਉਹਨਾਂ ਫੈਸਲਿਆਂ 'ਚ ਵਾਧੇ ਨਾਲ ਜੁੜੀ ਹੋਈ ਹੈ ਜੋ ਨਾ ਤਾਂ ਅਰਥਪੂਰਨ ਨੇ ਤੇ ਨਾ ਹੀ ਤਰਕਪੂਰਨ ਨੇ। ਜਦੋਂ ਬਿਨੈਕਾਰ ਕਿਸੇ ਅਧਿਕਾਰੀ ਦੇ ਇਨਕਾਰ ਦੇ ਕਾਰਨਾਂ ਨਾਲ ਅਸਹਿਮਤ ਹੁੰਦੇ ਨੇ ਤਾਂ ਉਹ I R C C ਨੂੰ ਮੁੜ ਵਿਚਾਰ ਕਰਨ ਲਈ ਕਹਿ ਸਕਦੇ ਨੇ। ਇਹੀ ਮਾਮਲਾ ਚਾਂਦਨੀ ਅਜਵਾਨੀ ਤੇ ਜੈ ਦੇਵ ਦੇ ਲਈ ਸੀ, ਜਿਨ੍ਹਾਂ ਦੀ ਕੈਨੇਡਾ ਦੇ ਵਿੱਚ ਦੁਬਾਰਾ ਮਿਲਣ ਦੀ ਅਰਜ਼ੀ ਨੂੰ ਸ਼ੁਰੂ 'ਚ ਰੱਦ ਕਰ ਦਿੱਤਾ ਗਿਆ ਸੀ। ਜੋੜੇ ਨੇ ਜੁਲਾਈ ਦੋ ਹਜ਼ਾਰ ਤੇਈ 'ਚ ਵਿਆਹ ਕੀਤਾ। ਉਹਨਾਂ ਦੀ ਸਪਾਊਸਲ ਸਪਾਂਸਰਸ਼ਿਪ ਅਰਜ਼ੀ ਚੱਲ ਰਹੀ ਸੀ, ਜਿਸ ਨੂੰ ਪੂਰਾ ਹੋਣ ਦੇ ਵਿੱਚ ਕੁਝ ਸਮਾਂ ਲੱਗਣ ਦੀ ਉਮੀਦ ਹੈ। ਇਸ ਦੌਰਾਨ ਡੇਵ ਨੇ ਵਿਜ਼ਟਰ ਵੀਜ਼ਾ ਦੇ ਲਈ ਅਰਜ਼ੀ ਦਿੱਤੀ। ਦਸੰਬਰ ਦੋ ਹਜ਼ਾਰ ਚੌਵੀ 'ਚ ਇੱਕ ਅਧਿਕਾਰੀ ਨੇ ਵਿਜ਼ਟਰ ਵੀਜ਼ਾ ਲਈ ਅਰਜ਼ੀ ਇਹ ਕਹਿ ਕੇ ਰੱਦ ਕਰ ਦਿੱਤੀ ਕਿ ਡੇਵ ਕੋਲ ਕਾਫੀ ਫੰਡ ਨਹੀਂ ਸਨ ਤੇ ਦੌਰਾ ਅਸਥਾਈ ਠਹਿਰਨ ਦੇ ਅਨੁਕੂਲ ਨਹੀਂ ਸੀ। ਇਸ ਜੋੜੇ ਨੇ ਇਸ ਤਰਕ ਨਾਲ ਅਸਹਿਮਤ ਹੋ ਕੇ ਮੀਡੀਆ ਨੂੰ ਦੱਸਿਆ ਹੈ ਕਿ ਉਹਨਾਂ ਨੇ ਆਪਣੀ ਆਮਦਨ ਸਾਬਤ ਕਰਨ ਲਈ ਬਹੁਤ ਸਾਰੇ ਦਸਤਾਵੇਜ਼ ਜਮ੍ਹਾਂ ਕਰਵਾਏ ਨੇ। ਇਨਕਾਰ ਕਰਨ ਲਈ ਅਧਿਕਾਰੀ ਦੇ ਤਰਕ ਤੇ ਨੋਟਿਸ ਦੇ ਵਿੱਚ ਕਿਸੇ ਕੈਨੇਡੀਅਨ ਜੀਵਨ ਸਾਥੀ ਦਾ ਜ਼ਿਕਰ ਨਹੀਂ ਸੀ। ਬਿਡੋਇਨ ਅਤੇ ਜੋੜੇ ਨੇ ਅਰਜ਼ੀ ਤੇ ਮੁੜ ਵਿਚਾਰ ਕਰਨ ਦੀ ਮੰਗ ਕੀਤੀ ਤੇ ਡੇਵ ਦਾ ਵਿਜ਼ਟਰ ਵੀਜ਼ਾ ਆਖਰਕਾਰ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਦਿੱਤਾ ਗਿਆ। I R C C ਆਪਣੇ ਅਧਿਕਾਰੀਆਂ ਦੀ ਸਹਾਇਤਾ ਲਈ ਕੰਪਿਊਟਰਾਈਜ਼ਡ ਟੂਲਸ ਦੀ ਵਰਤੋਂ ਜਾਰੀ ਰੱਖਣ ਦੀ ਯੋਜਨਾ ਬਣਾ ਰਿਹਾ ਹੈ। ਇੱਕ ਬਿਆਨ 'ਚ ਆਖਿਆ ਗਿਆ ਹੈ ਕਿ ਉਸਨੇ ਪ੍ਰਭਾਵਾਂ ਦਾ ਮੁਲਾਂਕਣ ਕੀਤਾ ਹੈ ਤੇ ਤਕਨਾਲੋਜੀ ਨੂੰ ਇਮੀਗ੍ਰੇਸ਼ਨ ਸਿਸਟਮ ਨੂੰ ਆਧੁਨਿਕ ਬਣਾਉਣ ਲਈ ਜ਼ਰੂਰੀ ਮੰਨਿਆ ਜਾਂਦਾ ਹੈ।
ਦੂਜੇ ਬੰਨੇ ਮੈਨੀਟੋਬਾ ਨੇ ਜਨਤਕ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਤੇ ਨੌਕਰੀਆਂ ਦੇ ਲਈ ਯੂਨੀਅਨ ਗੱਠਜੋੜ ਨਾਲ ਸਮਝੌਤੇ ਦੇ ਉੱਤੇ ਸਾਈਨ ਕਰ ਦਿੱਤੇ ਨੇ। ਸਮਝੌਤੇ ਦੇ ਵਿੱਚ ਸਥਾਨਕ ਕਾਮਿਆਂ ਨੂੰ ਘੱਟੋ-ਘੱਟ ਪੰਜਾਹ ਮਿਲੀਅਨ ਡਾਲਰ ਦੇ ਸਰਕਾਰੀ ਫੰਡ ਵਾਲੇ ਪ੍ਰੋਜੈਕਟਾਂ ਤੇ ਨੌਕਰੀਆਂ ਦੇਣ ਦੀ ਮੰਗ ਕੀਤੀ ਗਈ ਹੈ। ਵਿਨੀਪੈਗ 'ਚ ਇੱਕ ਨਿਊਜ਼ ਕਾਨਫਰੰਸ ਦੇ ਦੌਰਾਨ ਪ੍ਰੀਮੀਅਰ ਵੈਬ ਕੀਨੀਓ ਨੇ ਆਖਿਆ ਹੈ ਕਿ ਉਹਨਾਂ ਦੀ ਸਰਕਾਰ ਨੇ ਸੂਬੇ ਦੇ ਵਿੱਚ ਚਾਰ ਸਕੂਲ ਬਣਾਉਣ ਲਈ ਯੂਨੀਅਨ ਸਮੂਹ ਮੈਨੀਟੋਬਾ ਬਿਲਡਿੰਗ ਟ੍ਰੇਡਸ ਦੇ ਨਾਲ ਇੱਕ ਸਮਝੌਤੇ ਤੇ ਸਾਈਨ ਕੀਤੇ ਨੇ। ਇਹ ਸਮਝੌਤਾ ਸਥਾਨਕ ਕਾਮਿਆਂ ਨੂੰ ਭਰਤੀ ਕਰਨ ਨੂੰ ਤਰਜੀਹ ਦਿੰਦਾ ਹੈ ਤੇ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਦਾ ਸਮਰਥਨ ਕਰਕੇ ਸੂਬਾਈ ਆਰਥਿਕਤਾ ਨੂੰ ਮਜ਼ਬੂਤ ਕਰਨ ਦੀ ਸੂਬਾਈ ਸਰਕਾਰ ਦੀ ਯੋਜਨਾ 'ਚ ਪਹਿਲਾ ਕਦਮ ਹੈ।
ਮੈਨੀਟੋਬਾ ਸਰਕਾਰ ਨੇ ਸੂਬੇ 'ਚ ਵੱਡੇ ਜਨਤਕ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਤੇ ਸਥਾਨਕ ਮਜ਼ਦੂਰਾਂ ਨੂੰ ਕੰਮ ਦੇਣ ਦੀ ਤਰਜੀਹ ਦੇਣ ਲਈ ਟ੍ਰੇਡ ਯੂਨੀਅਨਾਂ ਦੇ ਗੱਠਜੋੜ ਨਾਲ ਇੱਕ ਸਮਝੌਤੇ ਤੇ ਦਸਤਖਤ ਕੀਤੇ ਨੇ। ਸੂਬਾਈ ਸਰਕਾਰ ਤੇ ਨਿਰਮਾਣ ਅਤੇ ਟ੍ਰੇਡ ਯੂਨੀਅਨਾਂ ਦੇ ਗੱਠਜੋੜ ਮੈਨੀਟੋਬਾ ਬਿਲਡਿੰਗ ਟ੍ਰੇਡਜ਼ ਵਿਚਾਲੇ ਅਖੌਤੀ ਪਹਿਲੇ ਮੈਨੀਟੋਬਾ ਨੌਕਰੀ ਸਮਝੌਤੇ ਦਾ ਐਲਾਨ ਵਿਨੀਪੈਗ ਦੇ ਇੰਕਸਟਰ ਇੰਡਸਟਰੀਅਲ ਪਾਰਕ ਵਿਖੇ ਪ੍ਰੀਮੀਅਰ ਵੈਬ ਕੀਨੀਓ ਵੱਲੋਂ ਕੀਤਾ ਗਿਆ ਹੈ। ਉਹਨਾਂ ਆਖਿਆ ਹੈ ਕਿ ਚਾਰ ਕਿੰਡਰਗਾਰਟਨ ਤੋਂ ਲੈ ਕੇ ਗ੍ਰੇਡ ਅੱਠ ਤੱਕ ਦੇ ਸਕੂਲਾਂ ਦੀ ਉਸਾਰੀ ਨਵੇਂ ਸਮਝੌਤੇ ਦੇ ਤਹਿਤ ਪਹਿਲੇ ਪ੍ਰੋਜੈਕਟ ਹੋਣਗੇ।
Of working with tradespeople on budget, on time, do it once, do it right. That's what you get when you hire somebody from the trades. And so we, as the Manitoba government, are announcing that we're gonna hire the building trades here in Manitoba to build four new schools. We're signing a Manitoba Jobs Agreement with the Building Trades Council to build new schools in Manitoba. Yeah, it's, it's really simple. Um, for years and years and years, I guess different parts of the country, people have been trying to save money or cut, uh, down on health and safety standards by not using unionized labor. And then you end up having to hire somebody from one of the building trades unions to come in and fix the job after the project was built poorly. We built the South End Water Pollution Control Center here in Manitoba under the P Cs, and while they were building that, there was a hundred unemployed electricians in Manitoba. That is no way to build an economy. We're changing the page, turning the page. Let's put people to work. How are we gonna grow the economy? How are we gonna push back against what Donald Trump is trying to do? By hiring people from Manitoba to build Manitoba.
ਕਾਬਿਲੇ ਗੌਰ ਹੈ ਕਿ ਐਮ ਜੇ ਏ ਯਕੀਨੀ ਬਣਾ ਰਿਹਾ ਹੈ ਕਿ ਘੱਟੋ-ਘੱਟ ਪੰਜਾਹ ਮਿਲੀਅਨ ਡਾਲਰ ਦੇ ਮੁੱਲ ਵਾਲੇ ਕਿਸੇ ਵੀ ਸਰਕਾਰੀ ਫੰਡ ਵਾਲੇ ਪ੍ਰੋਜੈਕਟਾਂ ਦੇ ਇੰਚਾਰਜ ਠੇਕੇਦਾਰ ਮੈਨੀਟੋਬਾ ਦੇ ਕਾਮਿਆਂ ਨੂੰ ਤਰਜੀਹ ਦੇਣ। ਇਸ 'ਚ ਕਾਰਜਬਲ ਵਿਕਾਸ ਦਾ ਸਮਰਥਨ ਕਰਨ ਲਈ ਐਪਰੈਂਟਿਸਸ਼ਿਪ ਘੰਟਿਆਂ ਦੇ ਟੀਚੇ ਵੀ ਸ਼ਾਮਿਲ ਨੇ। ਚਾਰ ਸਕੂਲ ਵਿਨੀਪੈਗ ਦੇ ਡੇਵਨਸ਼ਾਇਰ ਪਾਰਕ ਅਤੇ ਪ੍ਰੇਰੀ ਪੁਆਇੰਟ ਇਲਾਕੇ, ਵੈਸਟ ਸੇਂਟ ਪੌਲ ਦੇ ਮੈਡੋਲੈਂਡਜ਼ ਇਲਾਕੇ ਅਤੇ ਦੱਖਣ ਪੱਛਮੀ ਬ੍ਰੈਂਡਨ ਦੇ ਵਿੱਚ ਬਣਾਏ ਜਾਣਗੇ।
ਉਧਰ ਨਿਆਂ ਮੰਤਰੀ ਸੋਨ ਫਰੇਜ਼ਰ ਨੇ ਵੱਡਾ ਐਲਾਨ ਕੀਤਾ ਹੈ। ਉਹਨਾਂ ਆਖਿਆ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਪੇਸ਼ ਕੀਤੇ ਜਾਣ ਵਾਲੇ ਕਾਨੂੰਨਾਂ ਬਾਰੇ ਜ਼ਿਕਰ ਕਰਦਿਆਂ ਇੱਕ ਪੂਜਾ ਸਥਾਨਾਂ ਦੀ ਸੁਰੱਖਿਆ ਬਾਰੇ ਜ਼ਿਕਰ ਕੀਤਾ ਗਿਆ ਤੇ ਦੂਜਾ ਜ਼ਮਾਨਤ ਸੁਧਾਰਾਂ ਬਾਰੇ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਹੁਣ ਸੰਸਦ ਦੇ ਵਿੱਚ ਇਹਨਾਂ ਦੋ ਗੱਲਾਂ ਦੇ ਉੱਤੇ ਵਿਸ਼ੇਸ਼ ਧਿਆਨ ਦਿੱਤਾ ਜਾਵੇਗਾ, ਬਿੱਲ ਵੀ ਆ ਸਕਦੇ ਨੇ।
Uh, we expect to have uh, potentially uh, several pieces of legislation during this fall sitting. Uh, the first that we intend to introduce will make good on the campaign commitments that we've uh, put forward with respect to obstruction and intimidation of those attending uh, uh, religious institutions or, or buildings. Uh, we intend to take it a step further to address hate more broadly in our communities. Uh, we do expect it's going to be a matter of days before this legislation is, is put forward. The subsequent pieces of legislation dealing with bail reform, uh, stiffer sentencing for serious crimes, as well as intimate partner violence, uh, protecting kids online and supporting victims through the criminal trial process will come later in the fall. The bail and sentencing piece uh, likely in the month of October, uh, with the third piece uh, potentially later. But there are uh, ongoing conversations with House leadership just from a logistical point of view to figure out when the best time to table these. Uh, look, I want to be a little bit careful out of respect for my parliamentary colleagues who are entitled to privilege to see the legislation first, uh, but those are specifically the kinds of uh, issues that we wanted to address. Uh, during our consultation with uh, colleagues in caucus and communities more broadly over the course of the summer, Uh, one of the messages that I heard loud and clear is that hate is not limited to the steps of our synagogues, our churches, our, our temples, our mosques. Uh, it happens in real time for people in, in communities more broadly, and we want to ensure that we reflect uh, changes in the criminal law that will offer protection to people who are subjected to crimes of hate, no matter where they take place. Uh, this, so this legislation, just to be clear, is not uh, simply a reintroduction of the Online Harms Act. There are uh, certain features that we will borrow, uh, and to the extent that there were concerns uh, raised around them, we uh, are seeking to accommodate uh, the very real uh, concerns that we heard. Uh, but uh, some of the provisions may reflect uh, certain portions of that act, but this is not a wholesale reintroduction of, of a piece of legislation. It's a fundamentally uh, different set of commitments that we made during the campaign, uh, specifically around uh, crimes of hate, not more broadly online harms. There will be further work that we need to do to protect kids against exploitation online in the criminal context, uh, but to the extent your question reflects other issues around online harms, uh, some of my colleagues may be better positioned.
ਤੇ ਅਖੀਰ ਦੇ ਵਿੱਚ ਸਸਕੇਚੁਆਨ ਦੇ ਪ੍ਰੀਮੀਅਰ ਸਕਾਟ ਮੋ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਉਹਨਾਂ ਦੇ ਕੈਨੇਡਾ ਦੇ ਕਨੋਲਾ ਉਦਯੋਗ ਦੇ ਆਗੂਆਂ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਤੋਂ ਬਾਅਦ ਪਾਰਲੀਮੈਂਟ ਹਿੱਲ ਤੇ ਹੀ ਪ੍ਰੈਸ ਕਾਨਫਰੰਸ ਕੀਤੀ। ਉਦਯੋਗ ਦੇ ਆਗੂਆਂ ਨੇ ਵਿਸਥਾਰ ਦੇ ਨਾਲ ਦੱਸਿਆ ਕਿ ਕਿਵੇਂ ਚੀਨੀ ਟੈਰਿਫ ਕੈਨੇਡੀਅਨ ਕਿਸਾਨਾਂ ਦੇ ਲਈ ਮਹੱਤਵਪੂਰਨ ਚੁਣੌਤੀਆਂ ਪੈਦਾ ਕਰ ਰਹੇ ਨੇ। ਪ੍ਰੀਮੀਅਰ ਮੋ ਤੇ ਸੰਸਦੀ ਸਕੱਤਰ ਬਲੌਇਸ ਨੇ ਪਿਛਲੇ ਹਫ਼ਤੇ ਚੀਨ ਦੇ ਵਪਾਰਕ ਵਫਦ ਤੇ ਚਰਚਾ ਕੀਤੀ ਸੀ, ਜਿਸ 'ਚ ਕੈਨੇਡੀਅਨ ਕਨੋਲਾ ਤੇ ਲਗਾਈਆਂ ਗਈਆਂ ਡਿਊਟੀਆਂ ਸਣੇ ਵਪਾਰਕ ਪਰੇਸ਼ਾਨੀਆਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਵਫਦ ਨੇ ਚੀਨੀ ਅਧਿਕਾਰੀਆਂ ਤੇ ਦੁਵੱਲੇ ਵਪਾਰ ਦੇ ਵਿੱਚ ਸ਼ਾਮਿਲ ਮੁੱਖ ਸੰਗਠਨਾਂ ਦੇ ਨਾਲ ਰਚਨਾਤਮਕ ਚਰਚਾ ਕੀਤੀ।
Well, I think when you look around at, uh, you know, just the, the, the market access conversations, the trade-related conversations that are happening, uh, not only in China, but in the United States of America and with many other countries around the world, I, I think there's, you know, not a lot of confidence in trade certainty moving forward for, for any country uh, right now. However, uh, that being said, uh, we're gonna work along as a, aside our, our federal government. We are a subnational government uh, in ensuring that uh, Canada is well represented and Canada's interests, all of Canada's interests are well represented at that table. That's why, uh, you know, we were able to uh, find our way, uh, Saskatchewan uh, leading a, a mission to China. It's a place where we have a, a trade history and we have, uh, uh, we have contacts uh, from previous missions and from having a trade office there for some period of time. And so we're able to work alongside uh, the federal government and the parliamentary secretary, the ambassador, uh, and the embassy uh, in China in, I think, taking a step uh, towards a resolution of, of, of uh, you know, these trade irritants that we have with not only canola, but pulses and pork and seafood and other products. And so I, we have to do our level best uh, to work alongside the federal government to find a resolution sooner rather than later. later. Uh, that's our job as public <laughs> representatives of, uh, in Saskatchewan's case, uh, you know, the people that are in the canola industry, whether it be primary producers or in the, the refining the canola oil and meal industries. Um, you know, largely what we talked about when we were in China is the opportunity that we have to move forward to recalibrate the trade relationship we have, um, and to, to move forward in a pragmatic and constructive fashion on all, on all products. And so that may be part of a broader conversation, actually, in the relationship that we have with China. And I would say uh, we should look for, you know, other points of, uh, of interaction that we have with our largest trading partner, which we must never forget is the United States of America. Uh, you know, very much, uh, you know, looking at how, how we can, looking ahead, not back, and looking at what opportunities we might have to, uh, to actually deepen, uh, you know, some of the, some of the interrelations that we have, whether it be on energy security, whether it be on, on, on food security, of which Saskatchewan has been uh, part of that system for some for some period of time. We're seeing other uh, nations or groups of nations that are, you know, finding their way to uh, a resolution on, on some trade disputes or irritants with China. The European nation, for example, has found a path forward uh, in the space of E Vs, uh, uh, coming to a, a resolution in that space. And so I think I'll leave those discussions uh, for the federal government, and I trust and I, I think it's been indicated there's going to be additional engagement by Uh, whether it be federal ministers, uh, maybe the parliamentary secretary as well in the weeks and months ahead. Uh, we're gonna support all of that work, um, but that discussion is going to happen over the next while.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।